ਪੰਜਾਬੀ ਮਸ਼ਰੂਫ ਨੇ ਹਲੇ ਰੁੱਜੇ ਹੋਏ ਨੇ ਭੰਗੜੇ ਭੁੰਗੜੇ ਪਾਉਣ ਦੇ ਲਲਕਾਰੇ ਮਾਰਨ ਚ ਬੱਕਰੇ ਬੁਲਾਉਣ ਚ ਦਾਰੂਆਂ ਪੀਣ ਚ ਵਿਆਹਾਂ ਦੇ ਵਿੱਚ ਆਰਕੈਸਟਰਾਂ ਦੇ ਉੱਤੋਂ ਪੈਸੇ ਡਾਉਣ ਚ ਜ਼ਮੀਨਾਂ ਵੇਚਣ ਚ ਕਰਜ਼ੇ ਚੱਕਣ ਚ ਮਹਿੰਗੀਆਂ ਗੱਡੀਆਂ ਲੈਣ ਚ ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜਣ ਚ ਉਲਝੇ ਹੋਏ ਨੇ ਪੰਜਾਬੀ ਹਲੇ ਪੰਜਾਬੀ ਉਲਝੇ ਹੋਏ ਨੇ ਹਲੇ ਲੱਤਾਂ ਕਿਵੇਂ ਖਿੱਚਣੀਆਂ ਇੱਕ ਦੂਜੇ ਦੀਆਂ ਪੰਜਾਬੀ ਉਲਝੇ ਹੋਏ ਨੇ ਧੜਿਆਂ 'ਚ ਸਿਆਸਤਾਂ 'ਚ ਪਾਰਟੀਆਂ 'ਚ ਪੰਜਾਬੀਆਂ ਦੀਆਂ ਅਖਾਨੀਆਂ ਕਰਤੀਆਂ ਲਾਲਚ ਦੀ ਪੱਟੀ ਨੇ ਚੜੀ ਹੋਈ ਹੈ ਪੰਜਾਬੀਆਂ ਦੀ ਅੱਖਾਂ 'ਚ ਸਾਡੇ ਪੰਜਾਬ ਦੇ ਪੰਜਾਬੀ ਬੁੱਧੀਜੀਵੀਆਂ ਦੇ ਹਲੇ ਬੁੱਧੀ ਨੂੰ ਜੰਗਾਲ ਲੱਗੀ ਪਈ ਐ ਪਤਾ ਨਹੀਂ ਕਦੋਂ ਖੁਰਚਣਗੇ ਜੰਗਾਲ ਸਾਡੇ ਪੰਜਾਬ ਦੇ ਗਦਾਰ ਬੇਈਮਾਨ ਲਚਾਰ ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ ਕੁਰਸੀਆਂ ਵਿਚਾਰ ਰਹੇ ਨੇ ਆਵਦੀਆਂ ਕੋਈ ਕੁਰਸੀ ਦੇ ਬੈਠਣ ਦੀ ਕੋਸ਼ਿਸ਼ ਕਰ ਰਿਹਾ ਲੇਲੜੀਆਂ ਕੱਢਦੇ ਆ ਦਿੱਲੀ ਦੇ ਅੱਗੇ ਲੜਦੇ ਆ ਉਹਨਾਂ ਨੇ ਗਿੱਟੇ ਚ ਆ ਕੇ ਚੜਦੇ ਆ ਪੈਰ ਚੜਦੇ ਆ ਜਾ ਕੇ ਹਲੇ ਉਧਰ ਉਲਝੇ ਹੋਏ ਨੇ ਲੀਡਰ ਵੀ ਉਲਝੇ ਬੁੱਧੀਜੀਵੀ ਵੀ ਹਲੇ ਜੰਗ-ਜੰਗ ਲਾਉਣਗੇ ਖੁਰਚਣਗੇ ਫੇਰ ਕਿਤੇ ਗੱਲਬਾਤ ਕਰਨਗੇ ਤੇ ਲੋਕ ਤਾਂ ਆਪਾਂ ਨੂੰ ਪਤਾ ਹੀ ਐ ਕਿ ਸਾਡਾ ਤਾਂ ਸਤਿਆਨਾਸ਼ ਹੋਇਆ ਹੀ ਪਿਆ ਇਹ ਗੱਲਾਂ ਮੈਂ ਕਿਉਂ ਕਰ ਰਿਹਾ ਇਹ ਗੱਲਾਂ ਮੈਂ ਤਾਂ ਕਰ ਰਿਹਾ ਪੰਜਾਬੀਓ ਕਿਉਂਕਿ ਹਰ ਰੋਜ਼ ਹਰ ਰੋਜ਼ ਸਾਡੇ ਤੇ ਕੋਈ ਨਾ ਕੋਈ ਹਮਲਾ ਹੋ ਰਿਹਾ ਹਰ ਰੋਜ਼ ਸਾਨੂੰ ਲਗਾਤਾਰ ਖੋਖਲਾ ਕੀਤਾ ਜਾ ਰਿਹਾ ਮੇਰਾ ਵੀਰ ਮੈਂ ਬਹੁਤੀਆਂ ਗੱਲਾਂ ਬਹੁਤ ਵਾਰ ਸਾਨੂੰ ਕਹਿੰਦਾ ਨਹੀਂ ਹੁੰਦਾ ਬਹੁਤ ਗੰਭੀਰ ਤੇ ਅਹਿਮ ਗੱਲ ਮੈਂ ਕਰਨ ਲੱਗਿਆ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਪੰਜਾਬੀ ਤੱਕ ਪਹੁੰਚਾ ਦਿਓ ਯਾਰ ਪਹੁੰਚਾਓ ਇਹਨੂੰ ਲਾਜ਼ਮੀ ਕਿਉਂਕਿ ਬਹੁਤ ਗੰਭੀਰ ਤੇ ਅਹਿਮ ਮਸਲਾ ਹੈ ਲੈ ਹੁਣ ਮੈਂ ਗੱਲ ਗਦੁਰੂ ਗੰਭੀਰ ਮਸਲੇ ਦੀ ਗੱਲ ਕਰਨ ਲੱਗੂਗਾ ਆ ਨਾਲ ਹੀ ਨਾਲ ਬੰਦੇ ਟੁੱਟਣੇ ਸ਼ੁਰੂ ਹੋ ਜਾਣਗੇ ਛੱਡ ਪਰੇ ਪਤਾ ਨਹੀਂ ਕਿਹੜੀ ਇਹ ਕਹਾਣੀ ਤੋਰ ਕੇ ਵਹਿ ਗਿਆ ਪਰ ਨਹੀਂ ਇਹ ਕਹਾਣੀਆਂ ਨਹੀਂ ਇਹ ਛੋਡੀ ਹੋਂਦ ਦੇ ਮਸਲੇ ਨੇ ਛੋਡੀ ਜੜ ਦੇ ਮਸਲੇ ਨੇ ਛੋਡੀ ਸੱਭਿਆਤਾ ਦੇ ਮਸਲੇ ਨੇ ਸੋਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈ ਉਹ ਮਸਲੇ ਨੇ ਊਠ ਪਟਾੰਗ ਸੁਣਨ ਵਾਲਿਓ ਆ ਹੋਰ ਇਧਰਲੇ ਉਧਰ ਦੀਆਂ ਗੱਲਾਂ ਬਾਤਾਂ ਸੁਣਨ ਵਾਲਿਓ ਯਾਰ ਇਲਾਲ ਨੱਚਣ ਵਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਾ ਸਾਂਝੀ ਕਰ ਦਿਓ ਅੱਜ ਸੋਡੀ ਮਾਂ ਬੋਲੀ ਪੰਜਾਬੀ ਤੇ ਬਹੁਤ ਵੱਡਾ ਹਮਲਾ ਹੋਇਆ ਧਿਆਨ ਨਾਲ ਸੁਣ ਲਿਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੇਲਾ ਮੈਂ 5-7 ਮਿੰਟ ਬੋਲਣਾ ਸ਼ੁਰੂ ਤੋਂ ਲੈ ਕੇ ਹੇਠ ਤੱਕ ਸੁਣਦੇ ਜਾਇਓ ਜੁੜੇ ਰਹੋ ਲਗਾਤਾਰ ਤੇ ਹੋਰ ਜੋੜਦੇ ਜਾਇਓ ਸੀਬੀਐਸਸੀ ਨੇ CBSE ਨੇ ਸੋਡੀ ਬੋਲੀ ਜਿਹੜੀ 22526 ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਨਵੀਂ ਸਿੱਖਿਆ ਨੀਤੀ ਦੇ ਵਿੱਚ ਉਹਨਾਂ ਨੇ ਸੋਡੀ ਪੰਜਾਬੀ ਬੋਲੀ ਨੂੰ ਖੁੰਝੇ ਲਾ ਤਾ ਕਿਨਾਰੇ ਕਰਤਾ ਕਾਢ ਹੀ ਦਿੱਤਾ ਖਤਮੀ ਕਰਤੀ ਖੇਡ ਅਸੀਂ ਗੱਲ ਕਰਦੇ ਆਂ ਬੋਰਡਾਂ ਦੇ ਪੰਜਾਬੀ ਰੰਗ ਮਾਰਦੇ ਫਿਰਦੇ ਇਹੋ ਜਿਹੀ ਗੱਲ ਕਰਦਾ ਦਫ਼ਤਰਾਂ 'ਚ ਪੰਜਾਬੀ ਲਾਗੂ ਹੋਵੇ ਅਦਾਲਤਾਂ 'ਚ ਕੰਮ ਪੰਜਾਬੀ ਸ਼ੁਰੂ ਹੋਵੇ ਅਗਲੇ ਆਨੇ ਸੋਡੇ ਸਕੂਲਾਂ ਦੇ ਵਿੱਚ ਸੋਡੇ ਜਵਾਕਾਂ ਕੋਲੋਂ ਵੀ ਸੋਡੀ ਮਾਂ ਬੋਲੀ ਖੋਲੀ ਕਿੰਨੇ ਕ ਨੂੰ ਪਤਾ ਪੰਜਾਬੀਆਂ ਨੂੰ ਇਹਨਾਂ ਗੱਲਾਂ ਬਾਰੇ ਤੁਰੇ ਫਿਰੋ ਉਧਰ ਨੂੰ ਨਾ ਗਏ ਇਧਰ ਨੂੰ ਨਾ ਗਏ ਉਧਰ ਰੌਲਾ ਪਾ ਲਿਆ ਇਧਰ ਰੌਲਾ ਪਾ ਲਿਆ ਅਗਲਾ ਸੋਡੀਆਂ ਜਣਾਚਾਂ ਦਾਤੀ ਪਾਈ ਬੈਠਾ ਹੈ ਰੋਜ਼ ਵੱਢਦਾ ਰੋਜ਼ ਵੱਢ ਰਿਹਾ ਰੋਜ਼ ਵੱਢ ਰਿਹਾ ਤੁਸੀਂ ਘੂਕ ਸੁੱਤੇ ਪਏ ਹੋ ਬਹੁਤ ਵੱਡਾ ਹਮਲਾ ਛੋਡੀ ਬੋਲੀ ਦੇ ਉੱਤੇ ਜੋ ਸੀਬੀਐਸਸੀ ਨੇ ਨਾਮਾ ਜਿਹੜੀ ਸਿੱਖਿਆ ਨੀਤੀ ਦੇ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਅਸੀਂ ਯੂਨੀਵਰਸਿਟੀ ਦਾ ਸੈਮੀਨਾਰ ਰੱਖੇ ਅਸੀਂ ਵੱਡੇ ਵੱਡੇ ਬੁੱਧੀਜੀਵੀਆਂ ਨੂੰ ਮਿਲੇ ਬੁੱਧੀਜੀਵੀਆਂ ਨੇ ਸੈਮੀਨਾਰ ਵੀ ਕਰਾਏ ਲੋਕਾਂ ਨੇ ਰੌਲਾ ਵੀ ਪਾਇਆ ਲੋਕਾਂ ਨੂੰ ਵੀ ਕਿਹਾ ਉਹ ਨਵੀਂ ਸਿੱਖਿਆ ਨੀਤੀ ਸਰਕਾਰ ਤੇ ਦਬਾਅ ਪਾਓ ਪੰਜਾਬ 'ਚ ਨਾ ਲਾਗੂ ਹੋਣ ਦਿਓ ਆ ਹੁਣ ਇਹਨਾਂ ਦਾ ਸਿੱਖਿਆ ਮੰਤਰੀ ਬੋਲੀ ਜਾਂਦਾ ਹਰਜੋਤ ਬੈਂਸ ਟਵੀਟ ਕਰ ਰਿਹਾ ਹੈ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਛੋਟੀਆਂ ਲੱਤਾਂ 'ਚ ਇੰਨੀ ਜਾਨ ਹੈਗੀ ਮੈਂ ਸਿੱਖਿਆ ਮੰਤਰੀ ਨੂੰ ਪੁੱਛਦਾ ਮੈਂ ਪੰਜਾਬ ਦੇ ਮੁੱਖ ਮੰਤਰੀ 500 ਮਾਨ ਨੂੰ ਪੁੱਛਦਾ ਵੀ ਤੇਰੀਆਂ ਲੱਤਾਂ 'ਚ ਇੰਨੀ ਜਾਨ ਹੈ ਕਿ ਤੂੰ ਉਹ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਂਦਾ ਜਿਵੇਂ ਦਖਣ ਨੇ ਲਿਆਂਦਾ ਹੈਗੀ ਜਾਨ ਇੰਨੀ ਕੱਲੇ ਟਵਿੱਟਰਾਂ 'ਚ ਸਾਰੀ ਜਾਣੇ ਹੋ ਕੱਲੀਆਂ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਕਰੀ ਜਾਂਦੇ ਹੋ ਵੀ ਹਾਂ ਜੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ ਆ ਕਿੰਨੇ ਵਿਰੋਧੀ ਹੈ ਸਵਾਇ ਪ੍ਰਗਟ ਸਿੰਘ ਤੋਂ ਬਰਗਟ ਸਿੰਘ ਨੇ ਇਕੱਲਾ ਮੁੱਦਾ ਚੱਕਿਆ ਇਸ ਗੱਲ ਨੂੰ ਲੈ ਕੇ ਤੇ ਸਪੀਕਰ ਨੇ ਗੱਲ ਹੀ ਨਹੀਂ ਸੁਣੀ ਸਰਕਾਰ ਇੱਕ ਸ਼ਬਦ ਵੀ ਬੋਲਣਾ ਨਹੀਂ ਚਾਹੁੰਦੀ ਆ ਵਿਧਾਨ ਸਭਾ ਦਾ ਸੈਸ਼ਨ ਦੋ ਦਿਨ ਦਾ ਉਹਦੇ ਭੰਡਪਣਾ ਕਰਕੇ ਜਿਵੇਂ ਸਰਕਸ ਲੱਗੀ ਹੁੰਦੀ ਹੈ ਮੇਰੇ ਕੋਲੇ ਸੋਡੇ 35 ਐਮਐਲਏ ਆ ਜੀ ਮੇਰੇ ਕੋਲੇ 40 ਐਮਐਲਏ ਆ ਜੀ ਉਹ ਮੁੱਖ ਮੰਤਰੀ ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ ਪਹਿਲਾਂ ਕਿਹਨਾਂ ਹੁੰਦਾ ਸੀਗਾ ਮੇਰੀ ਅੱਖਾਂ ਚੱਖਾਂ ਪਾ ਕੇ ਗੱਲ ਕਰੋ ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ ਕੀ ਕੀਤਾ ਵੀ ਉੱਥੇ ਇਹ ਇਕੱਲੇ ਆਏ ਆ ਜੀ ਇਹ ਕਾਂਗਰਸੀ ਆਏ ਆ ਜੀ ਇਹ ਫਲਾਨਾ ਜੀ ਇਹ ਢਮਕਾ ਜੀ ਗੱਲਾਂ ਦਾ ਕੜਾਹ ਕਰਕੇ ਡੂੜਦਨ ਦਾ ਸ਼ੈਸ਼ਨ 8 ਘੰਟੇ 3 ਘੰਟੇ ਇੱਕ ਦਿਨ 5 ਘੰਟੇ ਇੱਕ ਦਿਨ 8 ਘੰਟੇ ਦਾ ਸ਼ੈਸ਼ਨ ਗੱਲਾਂ ਬਾਤਾਂ ਭੰਡਪੁਣਾ ਕਰਕੇ ਚੁਟਕਲੇ ਕਹਾਣੀਆਂ ਸੁਣਾ ਕੇ ਮਿਹਣੋ ਮਿਹਣੀ ਹੋ ਕੇ ਜਨਾਨੀਆਂ ਨੂੰ ਨੰਗਾਤਾ ਕੋਈ ਮੁੱਦੇ ਦੀ ਗੱਲ ਹੋਈ ਮੈਂ ਹਰਜੋਤ ਪੈਸ ਨੂੰ ਪੁੱਛਣਾ ਚਾਹੁੰਦਾ ਮੈਂ ਭਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਪੰਜਾਰੇ ਸਪੀਕਰ ਨੂੰ ਪੁੱਛਣਾ ਚਾਹੁੰਦਾ ਵੀ ਕੀ ਕਿਉਂ ਨਹੀਂ ਜੇ ਤੁਸੀਂ ਜਿਹੜੀ ਜਿਹੜੀ ਸੈਂਟਰ ਦੀ ਖੇਤੀਬਾੜੀ ਨੀਤੀ ਦਾ ਖੰਡਾ ਆਇਆ ਸੀਗਾ ਉਹਦੇ ਖਿਲਾਫ ਤੁਸੀਂ ਮਤਆ ਪਾਇਆ ਤੇ ਉਹ ਸਿੱਖਿਆ ਨੀਤੀ ਉਹ ਸਿੱਖਿਆ ਨੀਤੀ ਜਿਹੜੀ ਨਾ ਕਿਸੇ ਸੂਬੇ ਦੀ ਬੋਲੀ ਨੂੰ ਬਖਸ਼ੂਗੀ ਨਾ ਉਥੋਂ ਦੀ ਸੱਭਿਆਤਾ ਨੂੰ ਨਾ ਉਥੋਂ ਦੇ ਸਹਿਤ ਨੂੰ ਨਾ ਉਥੋਂ ਦੇ ਇਤਿਹਾਸ ਨੂੰ ਸਭ ਕੁਝ ਮਲਿਆ ਮੇਟ ਕਰ ਦੂਗੀ ਖਤਮ ਕਰ ਦੂਗੀ ਉਹ ਸਿੱਖਿਆ ਨੀਤੀ 2020 ਵਾਲੀ ਸਭ ਤੋਂ ਪਹਿਲਾਂ ਜੇ ਪੰਜਾਬ ਚ ਲਾਗੂ ਕੀਤੀ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਪਹਿਲਾਂ ਪਹਿਲੇ ਸੱਟੇ ਹੀ ਪੰਜਾਬ ਚ ਲਾਗੂ ਕਰਤੀ ਤੁਝੇ ਸੂਬੇ ਅੜੇ ਖੜੇ ਆ ਇਹਨਾਂ ਸਭ ਤੋਂ ਪਹਿਲਾਂ ਲਾਗੂ ਕੀਤੀ ਆ ਉਹ ਭਰਾਵੋ ਹੱਥ ਬਣਾ ਲਓ ਰੱਬ ਦਾ ਵਾਸਤਾ ਪੰਜਾਬੀਓ ਉਹ ਜਾਗ ਜਿਓ ਉਹ ਜਾਗ ਜਿਓ ਉਹ ਸਿੱਖਿਆ ਬੋਲੀ ਜਦੋਂ ਅੰਗਰੇਜ਼ ਆਏ ਸੀ ਨਾ ਅੰਗਰੇਜ਼ ਇੱਥੇ ਜਦੋਂ 15 ਸਾਲ ਜੂਰਾ ਭਾਰਤ ਗੁਲਾਮ ਹੋਇਆ ਤੇ ਪੰਜਾਬ ਗੁਲਾਮ ਕਰਦਿਆਂ ਨੂੰ 100 ਸਾਲ ਲੱਗਿਆ ਅਗਲਿਆਂ ਨੂੰ ਤਾਂ ਉਹਨਾਂ ਨੇ ਸੋਚਿਆ ਸੀ ਬਹੁਤ ਦਿਮਾਗੀ ਬੰਦੇ ਸੀ ਵੀ ਇਹ ਮਾਰਸ਼ਲ ਕੌਮ ਆ ਲੜਾਕੂ ਕੌਮ ਆ ਦਲੇਰ ਕੌਮ ਆ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਇਹਨਾਂ ਨੂੰ ਕਾਬੂ ਕਰਨ ਦਾ ਤਰੀਕਾ ਕੀ ਹੋਣਾ ਜਿਹੜਾ ਉਹ ਕਹਿੰਦੇ ਜਿਹੜਾ ਸਿੱਖਿਆ ਢਾਂਚਾ ਤਬਾਹ ਕਰ ਦਿਓ ਤਹਿਸ਼ ਨਹਿਸ਼ ਕਰ ਦਿਓ ਉਹਨਾਂ ਦੀ ਸਿੱਖਿਆ ਜਿਹੜੀ ਨੀਤੀ ਆ ਅਗਲਿਆਂ ਨੇ ਅੰਗਰੇਜ਼ ਦੀ ਨੀਤੀ ਦੇਖੋ ਜੇ ਉਸ ਵੇਲੇ ਅੰਗਰੇਜ਼ ਦੇ ਕੋਲੇ ਕੋਈ ਪੰਜਾਬੀ ਬੰਦਾ ਆਪਣਾ ਊੜੇ ਆੜੇ ਦਾ ਕੈਦਾ ਜਮਾ ਕਰਾਉਂਦਾ ਸੀ ਉਹਰੇ ਦਿੰਦੇ ਸੀ ਉਹ 6 ਆਨੇ ਜੇ ਗੁੜਾਸਾ ਤਲਵਾਰ ਟਕੂਆ ਜਮਾ ਕਰਾਉਂਦਾ ਸੀ ਉਹਰੇ ਦਿੰਦੇ 2 ਆਨੇ ਦੇਖੋ ਗਨਾਸੇ ਦੇ 2 ਆਨੇ ਤੇ ਕੈਦੇ ਦੇ ਪੰਜਾਬੀ ਦੇ ਊੜੇ ਆੜੇ ਦੇ 6 ਆਨੇ ਅਗਰ ਇਹਨੇ ਸੋਡੀ ਸਿੱਖਿਆ ਨੀਤੀ ਤੇ ਹਮਲਾ ਕੀਤਾ ਉਹੀ ਨੀਤੀ ਅੱਜ ਲਾਗੂ ਕਰ ਰਹੀ ਹੈ ਭਾਜਪਾ ਦੀ ਜਿਹੜੀ ਆਰਐਸਐਸ ਦੀ ਪਾਲਿਸੀ ਹੈ ਜਿਹੜੀ ਵਿਚਾਰਧਾਰਾ ਇੱਕ ਦੇਸ਼ ਇੱਕ ਬੋਲੀ ਦੀ ਗੱਲ ਕਰਦੇ ਆ ਪਵੰਸੀਆ ਜੋਗਦਾਰੀ ਜੋ ਬੇਈਮਾਨੀ ਜੋ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ ਕਿੰਨਾ ਚਿਰ ਹੋ ਰਿਆ ਤਿੰਨ ਸਾਲ ਲਾਂਗੇ ਸਾਢੇ ਤਿੰਨ ਡੂੜ ਸਾਲ ਹੋ ਰਿਹਾ ਜੋ ਤ੍ਰੋ ਜੋਗਦਾਰੀ ਜੋਗ ਪਾਪ ਤੂੰ ਕੁਮਾਰਿਆ ਪੰਜਾਬ ਨਾਲ ਅੰਦਰ ਖਾਤੇ ਬੀਜੇਪੀ ਨਾਲ ਸੈਟਿੰਗ ਕਰਕੇ ਉਹਨਾਂ ਦੀਆਂ ਨੀਤੀਆਂ ਸੈਂਟਰ ਦੀਆਂ ਪੰਜਾਬ 'ਚ ਲਾਗੂ ਕਰ ਰਿਹਾ ਇਹ ਬਹੁਤ ਖਤਰਨਾਕ ਆ ਭਰਾਵਾ ਬਹੁਤ ਖਤਰਨਾਕ ਆ ਇਹ ਤੈਨੂੰ ਇਤਿਹਾਸ ਨੇ ਮaaf ਨਹੀਂ ਕਰਨਾ ਆਉਣ ਵਾਲੀਆਂ ਨਸਲਾਂ ਨੇ ਮaaf ਨਹੀਂ ਕਰਨਾ ਜੱਟਾ ਬੜਾ ਧੋਖਾ ਤੂੰ ਕੁਮਾਰਿਆ ਇਸ ਵੇਲੇ ਪੰਜਾਬੀ ਦੇ ਨਾਲ ਪੂਰੇ ਪੰਜਾਬ ਨਾਲ ਪੂਰੀ ਪੰਜਾਬੀਆਂ ਦੇ ਨਾਲ ਆ ਤੁਹਾਨੂੰ ਦਿਖਾਉਣਾ ਮੜਾ ਧਿਆਨ ਨਾਲ ਜੁੜੇ ਰਿਹਾ ਕਰੋ ਮੈਂ ਤਾਂ ਕਹਣਾ ਇਹਨੂੰ ਸਾਂਝੇ ਕਰਦੇ ਜਾਓ ਟੁੱਟਣੇ ਸ਼ੁਰੂ ਹੋ ਜਾਂਦੇ ਆ ਬੰਦੇ ਦਾ ਮੈਂ ਗੱਲ ਪੰਜਾਬੀ ਦੀ ਕਰੀਏ ਨਾ ਥੱਲੇ ਗੁੱਡ ਬਾਏ ਗੁੱਡ ਬਾਏ ਤੁਸੀਂ ਅੰਗਰੇਜ਼ੀ ਦੇ ਮਾਤਰੇ ਫਿਰਦੇ ਰਿਹਾ ਕਰੋ ਮੈਂ ਨਹੀਂ ਕਹਣਾ ਅੰਗਰੇਜ਼ੀ ਕੋਈ ਜਮਾਨ ਮਾੜੀ ਕੋਈ ਬੋਲੀ ਨਹੀਂ ਮਾੜੀ ਆ ਧਿਆਨ ਨਾਲ ਸੁਣ ਲਓ ਕੀ ਮਸਲੇ ਨੇ ਇਹ ਬਹੁਤ ਜ਼ਰੂਰੀ ਗੱਲਾਂ ਐ ਜਿਹੜੀਆਂ ਖਬਰਾਂ ਹੋਰਾਂ ਨਹੀਂ ਸੁਣਨੀਆਂ ਹੁੰਦੀਆਂ ਅਈ ਦੇਖ ਰਿਆਂ ਨਚਾਰਾਂ ਦੇ ਖੇਡਾਂ ਨਚਾਰਾਂ ਦੀਆਂ ਟੈਂਪੂਆਂ ਦੀਆਂ ਵੀਡੀਓ ਤੇ ਅਸੀਂ ਦੇਖਣੀਆਂ ਹੁੰਦੀਆਂ ਤੇ ਆਹ ਰੀਲਾਂ ਅੱਧੇ ਕੱਪੜੇ ਪਾਈਆਂ ਕੁੜੀਆਂ ਨੱਚਦੀਆਂ ਉਹ ਅਸੀਂ ਉਧਰ ਮਸ਼ਰੂਫ ਆਂ ਆ ਗੱਲਾਂ ਆ ਖਬਰਵਾਰਿਆ ਧਿਆਨ ਹੈ ਕਿਸੇ ਨੂੰ ਜੇ ਇਮਾਨਦਾਰੀ ਨਾਲ ਥੱਲੇ ਕੋਈ ਟਿੱਪਣੀ ਕਰਕੇ ਦੱਸੋ ਮੈਨੂੰ ਇਹ ਗੱਲ ਦਾ ਪਤਾ ਆ ਮੈਂ ਤੁਹਾਨੂੰ ਖਬਰਾਂ ਦਿਖਾਉਣਾ ਸੁਣ ਲਿਓ ਧਿਆਨ ਨਾਲ ਪਿਛਲੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ ਸੁਣਿਓ ਧਿਆਨ ਦੇ ਨਾਲ जो तो तमिलनाडु से है जहां पर जनता हिंदी भाषा के खिलाफ प्रदर्शन कर रही है वो तमाम बोर्ड और जहां जहाँ हिंदी में कुछ लिखा पा रहे हैं जा रही है प्रदर्शन शुरू हुए वहाँ की एम के स्टालिन सरकार के ऐलान के बाद दरअसल बाईस फरवरी को चेन्नई से एक किलोमीटर दूर मौजूद कदलूर में आयोजित अभिभावक शिक्षक संघ के कार्यक्रम में तमिलनाडु तो के मुख्यमंत्री और द्रविड़ मुन्नेत्र कड़गम के नेता एम के स्टालिन ने शिरकत की उन्होंने कहा ਹਿੰਦ ਸਰਕਾਰ ਦੀ ਰਾਸ਼ਟਰੀ ਸਿੱਖਿਆ ਨੀਤੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਕੋ ਪ੍ਰਦੇਸ਼ ਮੈਂ ਲਾਗੂ ਕਰਨੇ ਦੇ ਬਕਸ਼ ਵਿੱਚ ਨਹੀਂ ਹੈ ਪਰ ਐਨਈਪੀ ਕੇ ਮਾਧਿਅਮ ਸੁਣ ਲਓ ਇਹ ਇਹ ਐਮਕੇ ਸਟਾਲ ਦੇ ਮੁੱਖ ਮੰਤਰੀ ਹਤਮਨ ਲਾਡੂ ਦਾ ਜਿਹੜਾ ਠੋਕ ਕੇ ਕਹਿ ਰਿਹਾ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ ਤੇ ਭਵੰਤ ਸਿੰਘ ਤੂੰ ਸਭ ਤੋਂ ਪਹਿਲਾਂ ਪੰਜਾਬ ਚ ਲਾਗੂ ਕਰਤੀ ਸਭ ਤੋਂ ਪਹਿਲਾਂ ਤੂੰ ਆ ਦੂਜੀ ਵੀ ਸੁਣ ਲਿਓ ਬਾਜੀ ਪੀਟਰ ਜੁੜੇ ਰਹੋ ਮੇਰਾ ਵੀਰ ਜੁੜਦੇ ਜਾਓ ਯਾਰਾ ਮਸਲਾ ਬਹੁਤ ਵੱਡਾ ਬਾਈ ਮਸਲਾ ਸਾਡੀਆਂ ਹੋਂਦ ਸਾਡੀਆਂ ਹਸਤੀਆਂ ਨਾਲ ਜੁੜਿਆ ਸਾਡੇ ਵजूद ਨਾਲ ਜੁੜਿਆ ਹੋਇਆ ਮਸਲਾ ਭਰਾਵੋ ਸਾਡੀ ਸੱਭਿਆ ਦਾ ਤੈਸ ਨਾਸ ਕੀਤੀ ਜਾ ਰਹੀ ਹੈ ਹਿੰਦੀ ਤੇ ਮੈਂ ਨਹੀਂ ਸਕਤੇ ਸੀ ਆ ਸੁਣ ਲਿਓ ਹਿੰਦੀ ਤਮਿਲ ਵਿਵਾਦ ਮੇਂ ਅਬ ਇੱਕ ਨਿਆ ਰੰਗ ਆਇਆ ਹੈ ਅਬ ਦੱਖਣ ਕੈਬਨਿਟ ਆਦ ਕਵਲ ਹਸਨ ਭੜਕ ਗਏ ਹੈ ਹਿੰਦੀ ਤੋਪੇ ਜਾਣੇ ਪਰ ਮਨੇ ਦੇ ਡਾਲੀ ਹੈ ਇਹ ਤੱਕ ਦੀ हिंदी थोपने पर अपना गुस्सा निकालते हुए कहा कि तमिल लोगों ने भाषा के लिए अपनी दी है और इन चीजों से मत खेलिए तमिल बच्चा बच्चा जानता है कि उन्हें किस भाषा की जरूरत है और उन्हें समझ है कि वे किस भाषा को चुनें कमल हास ने हिंदी को लेकर हुए विवाद के बारे में ये बात शुक्रवार को अपनी पार्टी एमएनएफ के आजवे फाउंडेशन के द्वारा ਉੱਥੋਂ ਦਾ ਮੁੱਖ ਮੰਤਰੀ ਐ ਐਮ ਕੇ ਸਟਾਲਨ ਉੱਥੋਂ ਦਾ ਬਹੁਤ ਵੱਡਾ ਹੀਰੋ ਕਲਾਕਾਰ ਕਮਲ ਹਸਨ ਜੀ ਨੇ ਹਿੰਦੀ ਵੀ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ ਉਹ ਉਹਨਾਂ ਤਾਮਲਾਂ ਦਾ ਹੀਰੋ ਆ ਉਹੋ ਜਿਹੇ ਬੰਦੇ ਉੱਥੋਂ ਦੇ ਰੇੜੀ ਵਾਲੇ ਬੰਦੇ ਉੱਥੋਂ ਦੇ ਮਜ਼ਦੂਰ ਲੋਕ ਉੱਥੋਂ ਦੇ ਕਿਸਾਨ ਲੋਕ ਉੱਥੋਂ ਦੇ ਜਿਹੜੇ ਨੌਕਰੀ ਪੇਛੇ ਵਾਲੇ ਲੋਕ ਮੁਲਾਜ਼ਮ ਲੋਕ ਕੁੱਲ ਬੰਦਾ ਕੁੱਲ ਬੰਦਾ ਆਪਣੀ ਬੋਲੀ ਨੂੰ ਲੈ ਕੇ ਚਿੰਤਤਾ ਮੈਂ ਦੱਖਣ ਕੋ ਮੈਂ ਸਾਰਾ ਕੇਰਲਾ ਕਰਨਾਟਕ ਆਂਧਰਾ ਤਮਿਲ ਲਾਡੂ ਤਲਗਾਨਾ ਤੋਂ ਲੈ ਕੇ ਸਾਰੇ ਗਿਆ ਮੈਂ ਬੰਗਾਲ ਚ ਵੀ ਗਿਆ ਉਹ ਲੋਕ ਬਾਈ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਉਹ ਨਹੀਂ ਸਹੂਤਾ ਕਰਦੇ ਤੇ ਸਾਡੇ ਯਾਰ ਤੁਸੀਂ ਹਾਲਾਤ ਦੇਖੋ ਪੰਜਾਬ ਅਗਲੇ ਉੱਥੇ ਹਿੰਦੀ ਨੂੰ ਹੀਠਾ ਉੱਤੇ ਕਿਤੇ ਵੀ ਬਰਦਾਸ਼ਤ ਨਹੀਂ ਕਰਦੇ ਨਾ ਹੀਠਾ ਨਾਲ ਉੱਪਰ ਕਿਤੇ ਬਰਦਾਸ਼ਤ ਨਹੀਂ ਕਰਦੇ ਉਹਨਾਂ ਨੇ ਰੰਗ ਮਾਰੇ ਆ ਨਾ ਅਸੀਂ ਵੀ ਰੰਗ ਮਾਰੇ ਸੀਗੇ 16 ਚ 17 ਚ ਮੇਰੇ ਤਾਂ 18 ਪਰਚੇ ਦਿੱਤੇ ਸੀ ਅੰਦਰ ਵੀ ਰਹਿ ਕੇ ਆ ਹਲੇ ਵੀ ਚੱਲੀ ਜਾਂਦੇ ਆ ਨਾਲੇ ਹਾਲਾਂ ਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ ਉਹ ਥੱਲੇ ਵੀ ਨਹੀਂ ਲਿਖਣ ਦਿੰਦੇ ਕਿਤੇ ਨਹੀਂ ਲਿਖਣ ਦਿੰਦੇ ਤੇ ਐਸੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ ਕੱਲੀ ਹਿੰਦੀ ਹੈ ਕਿਤੇ ਪੰਜਾਬੀ ਨਹੀਂ ਹੈਗੀ ਆ ਇੱਥੇ ਨਵਾਂ ਨਵਾਂ ਮੇਰ ਬਣਿਆ ਬਠਿੰਡੇ ਦਾ ਉਹਨੇ ਕੋਈ ਸਮਾਗਮ ਰੱਖਿਆ ਪ੍ਰੋਗਰਾਮ ਰੱਖਿਆ ਕੋਈ ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ ਚ ਲੱਗੇ ਹੋਏ ਆ ਖਾਂਦੇ ਪੰਜਾਬ ਦਾ ਹੈ ਰਹਿੰਦੇ ਪੰਜਾਬ ਚ ਐ ਟੱਟੀ ਪਿਸ਼ਾਬ ਹੱਕਣਾ ਮੂਤਣਾ ਪੰਜਾਬ ਚ ਗੰਦ ਪੰਜਾਬ ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ ਇੰਨਾ ਪੰਜਾਬੀਆਂ ਨੂੰ ਵੀ ਦੇਖ ਲਓ ਬੋਰਡ ਦੇਖਿਓ ਬੰਦੇ ਜਿਹੜੇ ਜਾਂਦੇ ਆਉਂਦੇ ਆ ਪਰਮਾਰ ਆ ਬੋਰਡਾਂ ਦੀ ਚਾਰ ਸਪਰੇ ਹਿੰਦੀ ਦੀ ਅਸੀਂ ਫਿਰ ਕਹਿੰਨੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ ਹਰ ਬੋਲੀ ਦਾ ਸਤਿਕਾਰ ਆ ਮਾਨ ਆ ਪਰ ਤੁਸੀਂ ਜਵਰੀ ਕੋਈ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ ਕੋਮੰਡਾ ਕਹਿੰਦਾ ਭਾਈ ਹైదరాబాద్ ਆ ਮੈਂ ਮੈਂ ਵੀ ਆਇਆ ਵੀਰੇ ਹైదరాబాద్ ਨਾਲ ਜਾ ਕੇ ਆਇਆ ਦੇਖਿਆ ਨਾ ਲੋਕਾਂ ਦੇ ਮੈਂ ਮਰ ਜਾਣਗੇ ਇਹ ਲੋਕ ਪਰ ਮਜਾਲ ਆ ਕਿਸੇ ਦੀ ਕੋਈ ਇਹਨਾਂ ਦੀ ਬੋਲੀ ਨਹੀਂ ਕੋਈ ਮਾੜੀ ਜੁਂਗਲ ਵੀ ਕਰ ਜੇ ਤੇ ਸਾਡੀਆਂ ਸਾਡੀ ਬੋਲੀ ਨੂੰ ਲਤਾੜਤਾ ਨਕਾਰਤਾ ਖਤਮ ਕਰਤਾ ਪਰ ਅਹੇ ਰੋਲਤੀ ਸਾਡੀ ਬੋਲੀ ਤੇ ਸਾਡੇ ਨੂੰ ਪਰਵਾਹੀ ਕੋਈ ਨਹੀਂ ਇਹਨਾਂ ਨੇ ਹਲੇ ਪੈਗ ਪਗ ਧਰ ਕੇ ਨੱਚਣਾ ਸਿਰਾਂ ਤੇ ਹਲੇ ਤਾਂ ਬਹੁਤ ਤਮਾਸ਼ੇ ਡਰਾਮੇ ਰਹਿੰਦੇ ਆ ਨਾ ਸਾਡੇ ਸਾਨੂੰ ਕੀ ਲੋੜ ਆ ਠੀਕ ਆ ਮਰਦੀ ਆ ਬੋਲੀ ਮਰ ਜਾਣ ਦੇ ਅਗਲੀ ਗੱਲ ਸੁਣ ਲਓ ਆ ਹੋਰ ਸੁਣਾਉਣਾ ਹੈ ਅੱਜ ਦੀ ਖਬਰ ਆ ਇਹ ਤਾਂ ਸਾਨੂੰ ਕਹਿਣਾ ਵੀ ਕੰਮ ਦੀਆਂ ਖਬਰਾਂ ਵੀ ਮਾੜੀਆਂ ਮੋਟੀਆਂ ਪੜ ਲਿਆ ਕਰੋ ਭਰਾਵੋ ਆ ਦੇਖੋ ਧਰਮਿੰਦਰ ਪ੍ਰਧਾਨ ਜਿਹੜਾ ਕੇਂਦਰ ਦਾ ਸਿੱਖਿਆ ਮੰਤਰੀ ਹੈ ਉਹਨੇ ਪਤਾ ਕੀ ਧਮਕੀ ਦਿੱਤੀ ਹੈ ਤਾਮਨ ਲਾਡੂ ਨੂੰ ਉਹ ਕਹਿੰਦਾ ਤੁਹਾਡਾ ਜਿਹੜਾ 2000 ਕਰੋੜ ਦਾ ਫੰਡ ਹੈ ਸੈਂਟਰ ਉਹ ਨਹੀਂ ਦੇਊਗਾ ਜੇ ਤੁਸੀਂ ਕੇਂਦਰ ਦੀ ਸਿੱਖਿਆ ਨੀਤੀ ਲਾਗੂ ਨਹੀਂ ਕਰੋਗੇ ਇਹ ਗੱਲ ਕਹਿ ਰਿਹਾ ਧਰਮਿੰਦਰ ਪ੍ਰਧਾਨ ਤਾਮਨ ਲਾਡੂ ਨੂੰ ਸਟਾਲਾ ਦਾ ਕੀ ਬਿਆਨ ਆ ਉਹ ਕਹਿੰਦਾ ਤੁਸੀਂ 10000 ਕਰੋੜ ਦੀ ਜੇ ਹੋਰ ਪੇਸ਼ਕਸ਼ ਵੀ ਕਰੋਗੇ ਕੋਈ ਹੋਰ ਪੈਕਜੀ ਵੀ ਦਿਓ ਕਿ 10000 ਜਾਂ 20 ਕਰੋੜ ਰੁਪਏਸ ਨੂੰ ਹੋਰ ਦਿੱਤਾ ਤਾਂ ਵੀ ਮੈਂ ਸੋਡੀ ਸਿੱਖਿਆ ਨੀਤੀ ਲਾਗੂ ਨਹੀਂ ਕਰੂੰਗਾ ਸਟਾਲਾਂ ਦਾ ਬਿਆਨ ਆ ਇਹ ਦੇਖੋ ਇਹ ਇਹ ਹੁੰਦੇ ਆ ਮੁੱਖ ਮੰਤਰੀ ਜਿਹੜੇ ਆਪਣੇ ਸੂਬੇ ਲਈ ਆਪਣੇ ਹੱਕਾਂ ਲਈ ਲੜਨ ਵਾਲੇ ਆ ਤੇ ਇੱਕ ਆ ਸਾਡੇ ਵਾਲੇ ਆ ਇਹ ਕਿਉਂ ਨਹੀਂ ਬਈ ਮੈਂ ਪੁੱਛਣਾ ਚਾਹੁੰਨਾ ਐਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾਂ ਭਵੰਤਮਾਨ ਸਪੈਸ਼ਲ ਸੈਸ਼ਨ ਬੁਲਾ ਕੇ ਕਿਉਂ ਨਹੀਂ ਇਹ ਸਿੱਖਿਆ ਨੀਤੀ ਦੇ ਖਿਲਾਫ ਮਤਾ ਲੈ ਕੇ ਆਉਂਦਾ ਬਈ ਇਸ ਸਿੱਖਿਆ ਨੀਤੀ ਮੈਂ ਤੁਹਾਨੂੰ ਫੇਰ ਦੱਸਦਾ ਛੋਡਾ ਜਿੰਨਾ ਇਤਿਹਾਸ ਆ ਸਭ ਉਹ ਛੋਡੇ ਜਿਹੜਾ ਸਲੇਸਾਂ ਦੇ ਵਿੱਚੋਂ ਯੂਨੀਵਰਸਿਟੀਆਂ ਦੇ ਵਿੱਚੋਂ ਕਾਲਜਾਂ ਦੇ ਸਕੂਲਾਂ ਨੂੰ ਸਭ ਕੱਢ ਦਿੱਤਾ ਜਾਊਗਾ ਛੋਡਾ ਜਿੰਨਾ ਸਾਹਿਤ ਆ ਜਿੰਨਾ ਲਿਟਰੇਚਰ ਆ ਛੋਡਾ ਉਹ ਸਾਰਾ ਕੱਢ ਦਿੱਤਾ ਜਾਊਗਾ ਛੋਡੀ ਬੋਲੀ ਹੌਲੀ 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 ਕਰਕੇ ਜਿਵੇਂ ਆ ਇਹਨਾਂ ਨੇ ਲਾਗੂ ਕਰਤਾ ਅੱਜ ਹੌਲੀ ਹੌਲੀ ਐ ਖਤਮ ਕਰ ਦੇਣਗੇ ਕੁੱਲ ਚੀਜ਼ ਛੋਡੀ ਸੱਭਿਆਚਾਰਾ ਨਾਸ ਮਾਰ ਦੇਣਗੇ ਇਹ ਸਿੱਖਿਆ ਨੀਤੀ ਉਹ ਨੀਤੀ ਆ ਅ ਜੇ ਮੈਂ ਬਾਅਦ ਅਰੇਡੀ ਦਾ ਰੋਲਾ ਪਿਆ ਮੈਂ ਬੋਲਿਆ ਪਾ ਅਰੇਡੀ ਬਾਰੇ ਪਰ ਬਹੁਤਿਆਂ ਸਿਆਣਿਆਂ ਨੇ ਬਣਾਈ ਲਈ ਐਵੇਂ ਮਰੀ ਦਾ ਲੱਖਾ ਤਾਂ ਸੋਨੂੰ ਮੈਂ ਕਰੋਨੇ ਵੇਲੇ ਵੀ ਕਿਹਾ ਸੀ ਟੀਕੇ ਨਾ ਲਵਾਓ ਸੰਭਲੇ ਤੁਸੀਂ ਉਦੋਂ ਵੀ ਨਹੀਂ ਟੀਕੇ ਲਵਾਲੇ ਤੁਸੀਂ ਗੜਾ ਦੇ ਜਿੰਨਾ ਸਾਇਲੈਂਟ ਅਟੈਕ ਆਉਂਦਾ ਹੈ ਘੁੰਮਣ ਪਿੰਡ ਹਫਤੇ ਦੇ ਵਿੱਚ 5-6 ਮੌਤਾਂ ਹੋ ਗਈਆਂ 25 25 30 30 ਸਾਲ ਦੇ ਨੌਜਵਾਨ ਵੀ ਮਰ ਗਏ ਉਦੋਂ ਲੋਕਾਂ ਨੇ ਮੇਰੀ ਸੁਣੀ ਨਹੀਂ ਮੈਂ ਉਦੋਂ ਹੀ ਬੋਲਿਆ ਸੀਗਾ 20 ਚ ਮੈਂ ਨਾ ਲਵਾਓ ਟੀਕੇ ਨਾ ਲਵਾਓ ਲੋਕ ਕਹਿੰਦੇ ਮੈਨੂੰ ਗਾਲਾਂ ਕੱਢ ਤੂੰ ਕੀ ਡਾਕਟਰ ਮੈਂ ਹੁਣ ਕਹਾਂ ਪਾ ਅਰੇਡੀ ਨਾ ਬਣਾਓ ਨਹੀਂ ਸੁਣੀ ਬਣਾ ਲਈ ਲੋਕਾਂ ਨੇ ਕਿਹੜਾ ਸੁਣਦਾ ਸਾਨੂੰ दारू ਪੀਣ ਤੋਂ ਵੇਲਾ ਨਹੀਂ ਸਾਨੂੰ ਤਾਂ ਹੋਰ ਕੰਮਾਂ ਤੋਂ ਵੇਲ ਨਹੀਂ ਹੈਗੀ ਐਥੇ ਸਾਨੂੰ ਸਿੱਖਿਆ ਨੀਤੀ ਦਾ ਕੀ ਹੈ ਕੀ ਹੈ ਸਾਨੂੰ ਖੇਤੀਬਾੜੀ ਨੀਤੀ ਦਾ ਸੀ ਕੀ ਲੈਣਾ ਪਾ ਰੈਡੀਆਂ ਤੋਂ ਕੋਈ ਗੱਲ ਨਹੀਂ ਦੇਖਾਂ ਕਿ ਕੀ ਹੁੰਦਾ ਸੋ ਭਾਈ ਸੋ ਨੂੰ ਬੇਨਤੀ ਆ ਇਹਨਾਂ ਲਾਂਟੀਆਂ ਨੂੰ ਇਹਨਾਂ ਗਰਾਰਾਂ ਨੂੰ ਅੱ ਵਿਚੇ ਬਾਦਲ ਬੂਦਲ ਨੇ ਵਿਚੇ ਕਾਂਗਰਸੀ ਨੇ ਸਾਰੇ ਚੁੱਪ ਨੇ ਐਡੇ ਘਟਿਆ ਤੇ ਐਡੇ ਲਾਹਣ ਤੇ ਐਡੇ ਗਦਾਰ ਤੇ ਬੇਈਮਾਨ ਬੰਦੇ ਨੇ ਇਹ ਰੋਜ਼ ਕੋਈ ਨਾ ਕੋਈ ਕਦੇ ਪਾਣੀਆਂ ਤੇ ਹਮਲਾ ਹੋ ਗਿਆ ਬੀਬੀ ਅੰਬੇ ਦੇ ਬੱਚਾ ਪਿੱਛੇ ਜਹੋਂ ਕੈਮਰਾ ਹੀ ਲਾਤੇ ਉੱਥੇ ਸੈਂਸਰ ਲਾਤੇ ਸਾਡੇ ਪਾਣੀ ਤੇ ਉੱਥੇ ਚੁੱਪ ਨੇ ਪਾਣੀਆਂ ਜਹਰਾਂ ਪੈਂਦੀ ਉੱਥੇ ਚੁੱਪ ਨੇ ਰੋਜ਼ ਕੋਈ ਨਾ ਕੋਈ ਸੈਂਟਰ ਸਾਡੇ ਤੇ ਨਵਾਂ ਕੋਈ ਲਾਗੂ ਕਰ ਰਿਹਾ ਕੋਈ ਨਾ ਕੋਈ ਫਰਮਾਨ ਜਾਰੀ ਕਰ ਰਹੇ ਨੇ ਆਪਾਂ ਸਾਰੇ ਚੁੱਪ ਕਰ ਜਾਂਦੇ ਹਾਂ ਸਭ ਚੁੱਪ ਨੇ ਇਹ ਹੱਦ ਹੋ ਗਈ ਯਾਰ ਤੁਸੀਂ ਇਹ ਪੰਜਾਬੀਆਂ ਨੇ ਸਿਰ ਤੇ ਤੁਹਾਨੂੰ ਬਿਠਾਇਆ ਸਿਰ ਦਾ ਤਾਜ ਤੁਹਾਨੂੰ ਬਣਾਇਆ ਰਾਜ ਭਾਗ ਦਿੱਤੇ ਗੱਡੀਆਂ ਦਿੱਤੀਆਂ ਮੰਤਰੀ ਬਣਾਇਆ ਮੁੱਖ ਮੰਤਰੀ ਬਣਾਇਆ ਆ ਪਹਿਲਾਂ ਕਾਂਗਰਸਾਂ ਨੂੰ ਬਣਾਇਆ ਪਹਿਲਾਂ ਫਿਰ ਬਾਦਲਾਂ ਨੂੰ ਬਣਾਇਆ ਸਭ ਆ ਮਸਲੇ ਦੇ ਚੁੱਪਨੇ ਯਾਰ ਹੁਣ ਮੈਂ ਸੁਣ ਰਿਹਾ ਸੀ ਅੱਜ ਕਈ ਬਾਦਲ ਵਾਲੇ ਵੀ ਬੋਲੀ ਜਾਂਦੇ ਆ ਜੀ ਬਹੁਤ ਵੱਡਾ ਹਮਲਾ ਆ ਜੀ ਤੁਸੀਂ ਕੈਵਲ ਭਾਈਵਾਰ ਰਹੇ ਕਿੰਨੇ ਸਾਲ ਉਦੋਂ ਤੁਸੀਂ ਕਿੱਥੇ ਸੀ ਬੋਲਣ ਵਾਲੇ ਬਈ ਉਦੋਂ ਦੀਆਂ ਨੀਤੀਆਂ ਲਾਗੂ ਨੇ ਤਾਂ ਆ ਕਾਂਗਰਸ ਦਾ ਪ੍ਰਧਾਨ ਰਾਜਾ ਬੜਿੰਗ ਗੱਲ-ਗੱਲ ਦਾ ਟਵੀਟ ਕਰਨ ਵਾਲੇ ਬੰਦੇ, ਮਾੜੀ-ਮਾੜੀ ਗੱਲ ਦੇ ਪਰਦੀ ਕਰਿਆ ਕਰਨ ਵਾਲੇ ਬੰਦੇ ਸਾਰੇ ਚੁੱਪ ਨੇ। ਕੀ ਫਰਜ ਨਹੀਂ ਬਣਦਾ? ਵੀ ਸਾਰੇ ਜਿੰਨੀਆਂ ਵਿਰੋਧੀ ਧਿਰਾਂ ਕਾਂਗਰਸੀ ਆ, ਬਾਦਲ ਆ, ਹੋਰ ਜਿੰਨੇ ਵੀ ਹੈਗੇ ਸਾਰੇ ਇਕੱਠੇ ਹੋ ਕੇ ਭੰਤ ਨੂੰ ਘੇਰੋਏ ਮਸਲੇ ਤੇ। ਕਿਉਂ ਕੱਲਾ ਪ੍ਰਗਟ ਸਿੰਘ ਤੇ ਕਿਉਂ ਬੋਲਿਆ ਬਈ ਸਿੱਖਿਆ ਨੀਤੀ ਦੇ ਵੀ ਇਹਦੇ ਖਿਲਾਫ ਸਾਨੂੰ ਮਤਲਿਆ ਹੁਣਾ ਚਾਹੀਦਾ ਕਿਉਂ ਬੋਲਿਆ? ਪੂਰੀ ਕਾਂਗਰਸ ਨੇ ਕਿਉਂ ਨਹੀਂ ਇਹ ਮਤਲਿਆ ਲਿਆਂਦਾ ਰਣਸਭਾ ਦੇ ਵਿੱਚ? ਵਿਰੋਧੀ ਧਿਰ ਦੇ ਬੰਦੇ ਆ ਤੁਸੀਂ ਵਿਰੋਧੀ ਧਿਰ ਦੇ ਤੁਹਾਡੇ ਕੋਲੇ ਵਿਰੋਧ ਦੇ ਜਿਹੜਾ ਹੈਗਾ ਤੁਸੀਂ ਕਹੋ ਨਹੀਂ ਬੋਲੇ ਫਿਰ ਤੇ ਯਾਰ ਭਾਈ ਇਹ ਗਲਤ ਨੀਤੀਆਂ ਖਤਮ ਕਰੋ ਨੂੰ ਬੰਦ ਕਰੋ ਫਾਂਸਿਆ ਐ ਨਹੀਂ ਐ ਨਹੀਂ ਐ ਨਹੀਂ ਐ ਨਾਕਾਮ ਡੋਗਰੇ ਵਾਲਾ ਨਾ ਕਰ ਇਹ ਡੋਗਰੇ ਵਾਲਾ ਕੰਮ ਨਾ ਕਰ ਇਹ ਗਦਾਰੀਆਂ ਨਾ ਕਰ ਯਾਰ ਕਿੰਨੇ ਚਾਵਾਂ ਨਾਲ ਕਿੰਨੇ ਮਾਨਸਤਕਾਰ ਨਾਲ ਯਾਰ ਤੈਨੂੰ ਲੋਕਾਂ ਨੇ ਸਿਰ ਤੇ ਬਿਠਾਇਆ ਯਾਰ ਉਹ 2-2 ਵਜੇ ਤੱਕ ਲੋਕ ਤੇਰਾ ਭਾਸ਼ਣ ਸੁਣਨ ਨੂੰ ਲੋਕ ਤੈਨੂੰ ਡੀਖਦੇ ਹੁੰਦੇ ਸੀ ਯਾਰ ਇਹ ਸਦਾ ਬੈਠਾ ਰਹੇਗਾ ਯਾਰ ਤੂੰ ਦੇਖੀ ਜਾਈਂ ਤੈਨੂੰ ਹੁਣੀ ਲਾ ਕੇ ਹੁਣ ਠੋਕਣਗੇ ਦੇਖ ਲਈ ਤੂੰ ਆ ਜਿਹੜਾ ਥੋੜਾ ਹ ਲੁਧਿਆਣੇ ਤੋਂ ਥੋੜਾ ਮਰ ਗਿਆ ਸੀਗਾ ਐਮਐਲਏ ਆਪਣਾ ਗੋਗੀ ਉਹਦੀ ਥਾਂ ਤੇ ਹੁਣ ਵੋਟਾਂ ਹੋਣੀਆਂ ਜਿਵੇਂ ਇੱਕ ਵੋਟਾਂ ਪੈਣੀਆਂ ਨੇ ਉਹਦੀ ਥਾਂ ਤੇ ਜਿਹੜਾ ਰਾਜ ਸਭਾ ਮੈਂਬਰ ਆ ਲਿਆ ਕੇ ਉਹਨੂੰ ਟਿਕਟ ਦੇ ਦਿੱਤੀ ਉਹ ਰਾਸ ਵਾਲੀ ਕੁਰਸੀ ਖਾਲੀ ਕਰਕੇ ਉਹ ਤੇ ਕੇਜਰੀਵਾਲ ਨੂੰ ਬਿਠਾ ਕੇ ਤੇ ਤੇਰਾ ਤਾਂ ਇਹ ਇਹ ਤੇਰਾ ਡੰਡਾ ਡੁਕਣਗੇ ਤੈਨੂੰ ਥੋੜੀ ਰਹਿਣ ਦੇਣਗੇ ਇੱਥੇ ਹੋ ਗਈਆਂ ਤਿਆਰੀਆਂ ਸਾਰੀਆਂ ਉਹ ਐਵੇਂ ਥੋੜੀ ਉਹਨੂੰ ਇੱਧਰ ਟਿਕਟ ਦਿੱਤੀ ਆ ਲਿਆ ਕੇ ਇਹਨੂੰ ਜਿਤਾ ਕੇ ਐਮਐਲਏ ਬਣਾ ਲਾਂਗੇ ਤਾਂ ਰਾਸਬਾ ਖਾਲੀ ਹੋ ਜੂਗੀ ਤੇ ਉਹ ਆਪਾਂ ਕੇਜਰੀਵਾਲ ਨੂੰ ਬਿਠਾ ਲਾਂਗੇ ਤਬਾਹ ਕਰੀ ਜਾਂਦੇ ਆ ਯਾਰ ਉਹ ਸਾਡੇ ਲੋਕ ਨੇ ਯਾਰ ਜਿਹੜੇ ਹਲੇ ਵੀ ਜੰਦਾਬਾਦ ਜੰਦਾਬਾਦ ਕਰੀ ਜਾਂਦੇ ਨੇ ਵੀ ਆ ਸੋ ਬਈ ਬੇਨਤੀ ਆ ਪੰਜਾਬੀ ਹੋਵੇ ਭਰਾਵੋ ਇਹ ਇਹ ਬੋਲੀਆਂ ਨਾ ਬੋਲੀਆਂ ਕੌਮਾਂ ਦੇ ਮਾਨ ਸਤਕਾਰ ਹੁੰਦੀਆਂ ਨੇ ਕੌਮਾਂ ਬੋਲੀ ਨਾਲ ਜਾਂਦੀਆਂ ਨੇ ਵੀ ਆ ਮੈਂ ਕਮਲਾ ਨਹੀਂ ਸੀਗਾ ਬੋਟਾਂ ਤੇ ਉੱਠ ਕੇ ਰੰਗ ਮਾਰਨ ਲੱਗਾ ਸੀਗਾ ਸਕੂਲਾ ਜਾ ਕੇ ਮੈਂ ਲੜਦਾ ਹਾਂ ਹੋ ਰੱਬ ਦਾ ਵਾਸਤਾ ਉਹ ਪ੍ਰਭੂ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲੋਗੇ ਹਰ ਤੁਸੀਂ ਦੌਲਤਾਂ ਸ਼ੌਰਤਾਂ ਪ੍ਰਾਪਤ ਕਰ ਲੋਗੇ ਇੱਕ ਵਾਰੀ ਤੁਹਾਡੀ ਮਾਂ ਬੋਲੀ ਮਰ ਗਈ ਨਾ ਤੁਹਾਡੀ ਬੋਲੀ ਖਤਮ ਹੋ ਗਈ ਇਹ ਇਹ ਮੁੜ ਕੇ ਲੱਭਿਆ ਨਹੀਂ ਉਹ ਲੱਭਣੀ ਜਿੰਨੀ ਮਰਜ਼ੀ ਪੂਰੀ ਦੁਨੀਆ ਦੀ ਦੌਲਤ ਲੈ ਕੇ ਤੇਰੇ ਕਦਮਾਂ ਤੇ ਰੱਖ ਦੇ ਵੀ ਸਾਡੀ ਬੋਲੀ ਨੂੰ ਜਿਉਂਦਾ ਕਰ ਦੇ ਸਾਡੀ ਬੋਲੀ ਨੂੰ ਲਿਆ ਦਿਓ ਮੁੜ ਕੇ ਨਹੀਂ ਮਿਲਣੀ ਉਹ ਪ੍ਰਭੂ ਸੋ ਬੇਰਤੀਆ ਭਾਈ ਹੱਥ ਵਨ ਕੇ ਸੁਣੋ ਕਿ ਉੱਠੋ ਯਾਰ ਆਪਾਂ ਇਹਨਾਂ ਦਾ ਵਿਰੋਧ ਕਰਗੇ ਜਿੱਥੇ ਕਦੇ ਮਿਲਦੇ ਆ ਘੇਰੋ ਇਹਨਾਂ ਦੇ ਐਮਐਨਏ ਅਸੀਂ ਆਨਲਾਈਨ ਦਰਨਾ ਚਾਹ ਮੈਂ ਪ੍ਰੋਗਰਾਮ ਬਣਾ ਕੇ ਸਾਰੇ ਹੋਰ ਵੀ ਬੰਦਿਆਂ ਦੇ ਨਾਲ ਗੱਲ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਘੇਰ ਹੁੰਦਾ ਇਹਨਾਂ ਦੇ ਐਮਐਨਏ ਦੇ ਘਰ ਘੇਰ ਹੁੰਦਾ ਅਸੀਂ ਪ੍ਰੋਗਰਾਮ ਰੱਖ ਰਹੇ ਹਾਂ ਜਾਂ ਸਿੱਖਿਆ ਮੰਤਰੀ ਦਾ ਘਰ ਘੇਰ ਹੁੰਦਾ ਵੀ ਜਵਾਬ ਦੇ ਤੂੰ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਤੁਸੀਂ ਮਤਾ ਕਿਉਂ ਨਹੀਂ ਲਿਆ ਰਹੇ ਜਦੋਂ ਪੂਰਾ ਦੱਖਣ ਬੰਗਾਲ ਤੋਂ ਲੈ ਕੇ ਛੇ ਸੂਬੇ ਨੇ ਜਿਨ੍ਹਾਂ ਨੇ ਪੂਰਨ ਤੌਰ ਤੇ ਟੱਟ ਕੇ ਵਿਰੋਧ ਕਰਤਾ ਵੀ ਅਸੀਂ ਇਹ ਸਿੱਖਿਆ ਨੀਤੀ ਆਦੂ ਸੂਬੇ 'ਚ ਲਾਗੂ ਨਹੀਂ ਕਰਾਂਗੇ ਤੇ ਪੰਜਾਬ 'ਚ ਲਾਗੂ ਕਿਉਂ ਕੀਤੀ ਗਈ ਆ ਸਵਾਉ ਮੇਰਾ ਵੀ ਰਾਖਾ ਉੱਠ ਕੇ ਇਹਨਾਂ ਦਾ ਵਿਰੋਧ ਕਰ ਗਿਆ ਨਹੀਂ ਫਿਰ ਲੰਗੇ ਤੋਂ ਬਾਅਦ ਵੇਲਾ ਪਸਤਾਉਣ ਦਾ ਕੋਈ ਫਾਇਦਾ ਨਹੀਂ ਦੱਬੀ ਤੁਰੇ ਆਉਂਦੇ ਆ ਦੱਬੀ ਤੁਰੇ ਆਉਂਦਾ ਰੋਟੀ ਦਾ ਲਾ ਲਖ ਦੇ ਰਤੀ ਦਾ ਲਾ ਆਉਂਦੇ ਵੀ ਕਿੰਨੇ ਕੁ ਬੁੜਕਦੇ ਆ ਉਹਨਾਂ ਟਿਕਾ ਘਾਂ ਕਰ ਦਿੰਦੇ ਆ ਆਪਣੇ ਵਾਲੇ ਨੂੰ ਕੋਈ ਪ੍ਰਵਾਹ ਨਹੀਂ ਕੋਈਗਾ ਨਹੀਂ ਤੇ ਮੱਝ ਦਾ ਟਿਕਾ ਠੋਕ ਦੇ ਲੈ ਕੇ ਤੇ ਚੁੱਪੀਆਂ ਸੀ ਬੋਲਣਾ हां जंदकड्डे मिस्त्री मुंडा लिखदा कंदा भाई चੰਗੀਆਂ ਗੱਲਾਂ ਸੁਣ ਕੇ ਕੋਈ ਰਾਜੀ ਨਹੀਂ ਕੰਨਾ ਮੜਾ ਜਾਤਾ ਨਹੀਂ ਇਧਰ ਪੁੱਜ ਗਿਆ ਕੰਨਾ ਮੜਾ ਜਾ ਕਹਿ ਦੇ ਵੀ ਝਾੜੂ ਵਾਲੇ ਦੀ ਕੋਈ ਲੀਲੀ ਵੀਡੀਓ ਵਾਇਰਲ ਹੋ ਗਈ ਫਿਰ ਕਹਣਗੇ ਸੈਂਡ ਕਰੀ ਬਾਈ ਭੇਜੀ ਸਹੀ ਗੱਲ ਆ ਯਾਰ ਇੰਨਾ ਜੋਗਰੀ ਰਹੇਗੇ ਅਸੀਂ ਯਾਰ ਤਾਂ ਦਾ ਯਾਰ ਉਹ ਗੱਲ ਇਹੀ ਦਾ ਰੌਲਾ ਸੁੱਤੀਆਂ ਹੋਈਆਂ ਕੌਮਾਂ ਦੇ ਫਰਾਈ ਕਾਫਲੇ ਲੁੱਟੇ ਜਾਂਦੇ ਨੇ ਬਾਈ ਸੁੱਤੇ ਹੋਿਆਂ ਨਾਲ ਆਏ ਹੀ ਕੁਛ ਵਾਪਰਦਾ ਵਾਕਈ ਆਪਾਂ ਇਹਨਾਂ ਨੂੰ ਸੁੱਤੇ ਪਾਈਆਂ ਬਈ ਯਾਰ ਸੁਆਓ ਬਾਈ ਆਨਲਾਈਨ ਅਸੀਂ ਪ੍ਰੋਮ ਦੇਵਾਂਗੇ ਤੁਹਾਨੂੰ ਸੱਦਾ ਦੇਵਾਂਗੇ ਇਸ ਮਸਲੇ ਨੂੰ ਲੈ ਕੇ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੀ ਬੋਲੀ ਪੰਜਾਬ ਦੇ ਅੰਦਰ ਇਸ ਤਰੀਕੇ ਨਾਲ ਇਹਨੂੰ ਖਤਮ ਕਰਨਾ ਸੁਆਓ ਮੇਰਾ ਵੀਰ ਆਪਾਂ ਤੇ ਮੈਂ ਵੀਰ ਕਹਿਣਾ ਇਸ ਮੇਰੀ ਗੱਲਬਾਤ ਨੂੰ ਸਮੁੱਚੀ ਨੂੰ ਇੰਨਾ ਸਾਂਝਾ ਕਰ ਦਿਓ ਕਿ ਇਹ ਘਰ ਘਰ ਗੱਲ ਜਾਣੀ ਚਾਹੀਦੀ ਹੈ ਹਰ ਬੰਦੇ ਨੂੰ ਹਰ ਪੰਜਾਬੀ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਬੋਲੀ ਨਾਲ ਕੀ ਹੋਣਾ ਤੇ ਤੁਹਾਡੇ ਜਵਾਬ ਸਕੂਲਾਂ 'ਚ ਪੜਦੇ ਆ ਸਕੂਲਾਂ 'ਚ ਮੇਰਾ ਵੀ ਇੱਕ ਹੋਰ ਬੇਨਤੀ ਮੇਰੀ ਮੰਨ ਲਿਓ ਮੈਂ ਹਰ ਬਾਰੀ ਬੇਨਤੀ ਕਰਦਾ ਕਿ ਸਕੂਲਾਂ 'ਚ ਹਰ 2 ਹਫ਼ਤੇ ਦਿਨਾਂ ਬਾਅਦ ਮਹੀਨੇ ਬਾਅਦ ਆਪਣੇ ਬੱਚਿਆ ਮਗਰ ਜਾਇਆ ਕਰੋ ਜਵਾਬਾਕਰ ਮਗਰ ਜਾਇਆ ਕਰੋ ਉੱਥੋਂ ਦੇ ਟੀਚਰਾਂ ਨੂੰ ਪੁੱਛਿਆ ਕਰੋ ਉਥੋਂ ਦੇ ਪ੍ਰਬੰਧਕਾਂ ਨੂੰ ਪੁੱਛਿਆ ਕਰੋ ਉਥੋਂ ਦੀ ਮੈਨੇਜਮੈਂਟ ਨੂੰ ਪੁੱਛਿਆ ਕਰੋ ਵੀ ਦੱਸਿਆ ਕਰੋ ਵੀ ਭਾਈ ਸਾਡੇ ਬੱਚਿਆਂ ਨੂੰ ਕੀ ਪੜ੍ਹਾ ਰਹੇ ਹੋ ਕਿਹੜਾ ਸਾਇੰਸ ਕਿਹੜਾ ਇਤਿਹਾਸ ਕਿਹੜੀ ਬੋਲੀ ਸਾਡੇ ਜਵਾਕਾਂ ਨੂੰ ਏਕਾ ਦੂਆ ਪੰਜਾਬੀ ਚ ਆਉਂਦਾ ਹੈ ਸਾਡੇ ਜਵਾਕਾਂ ਨੂੰ ਪਹਾੜੇ ਆਉਂਦੇ ਆ ਮਹਾਰਨੀਆਂ ਆਉਂਦੀਆਂ ਇਹ ਮੇਰਾ ਵੀਰ ਪੁੱਛਿਆ ਕਰੋ ਮੈਂ ਇਹ ਨਹੀਂ ਕਹਿੰਦਾ ਕਿਤੇ ਪੜ੍ਹਾਓ ਨਾ ਕਿਤੇ ਮਰਜ਼ੀ ਪੜ੍ਹਾਓ ਹਿੰਦੀ ਅੰਗਰੇਜ਼ੀ ਉਰਦੂ ਅਰਬੀ ਫਾਰਸੀ ਜਿੰਨੀਆਂ ਮਰਜ਼ੀ ਜ਼ਬਾਨਾਂ ਸਿਖਾਓ ਕੋਈ ਮਾਰੀਆਂ ਨਹੀਂ ਜ਼ਬਾਨਾਂ ਪਰ ਸਾਡੀ ਬੋਲੀ ਜਿਹੜੀ ਮਾਰੀ ਜਾ ਰਹੀ ਹੈ ਇਹ ਬਹੁਤ ਖਤਰਨਾਕ ਹੈ ਸੋ ਮੇਰਾ ਵੀਰੇ ਮੇਰੀਆਂ ਗੱਲਾਂ ਤੇ ਗੌਰ ਕਰੋ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਘਰ ਤੱਕ ਮੇਰਾ ਵੀਰੇ ਗੱਲ ਪਹੁੰਚਾ ਦਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਪ੍ਰੋਬਲਮ ਲੀਕ ਰਹੇ ਆ ਤੇ ਤੁਹਾਨੂੰ ਦੱਸਾਂਗੇ ਵੀ ਕਿਸੇ ਰੂਪ ਵਿੱਚ ਚੇਤਾਵਨੀ ਆ ਵਾਰਨਿੰਗ ਹੈ ਸਮਝ ਲਓ ਸਰਕਾਰ ਭਵੰਤ ਨੂੰ ਵੀ ਤੇ ਸੀਬੀਐਸਸੀ ਵਾਲਿਆਂ ਨੂੰ ਵੀ ਇਹ ਅਸਲੀ ਲਾਗੂ ਨਹੀਂ ਹੋਣ ਦੇਣਾ